ਇਹਨਾਂ ਦੀ ਆ ਫੈਸਲ ਭਾਈ।
ਹਾਂਜੀ।
ਅੱਖਾਂ ਵਾਪਸ ਆਈਆਂ ਤੇ ਖੋਲਦੇ ਸਾਰ ਹੀ ਕਹਿੰਦੇ, "अब मैं बताऊंगा किसने बलात्कार किया मेरे।"
ਓਏ ਯਾਰ।
ਮੈਂ ਨਹੀਂ ਖੇਡਦਾ ਭਾਈ।
ਇੱਕ ਮਿੰਟ, ਇਹਨੂੰ ਪੁੱਛ ਲੈ, ਇਸ ਲਫ਼ਜ਼ ਦਾ ਮਤਲਬ ਕੀ, ਇਹਨੂੰ ਪਤਾ ਹੀ ਨਹੀਂ ਹੁੰਦਾ। ਪੁੱਛ।
ਹਾਂਜੀ, ਐਡਾ ਵੀ ਨਹੀਂ।
ਅੱਛਾ ਚੱਲ ਪੁੱਛ ਲੈ, ਪੁੱਛ।
ਓਏ, ਤੈਨੂੰ ਪਤਾ ਵਾ ਕਿਹਨੂੰ ਕਹਿੰਦੇ, ਕੀ ਹੁੰਦਾ ਵਾ?
ਉਹ ਹੈ ਜਦੋਂ ਜ਼ਿਆਦਤੀ ਕਰਦੇ, ਡਕੈਤੀ ਕਰਦੇ, ਪੈਸੇ ਪੂਸੇ ਖੋਹ ਲੈਂਦੇ, ਕਹਿੰਦੇ ਕੱਢੋ ਜੋ ਕੁਛ।
ਬਸ ਅੱਧਾ ਕੁ ਪਤਾ ਹੀ ਇਹਨੂੰ।
ਠੀਕ ਹੈ ਜੀ।
ਹਾਂ।
ਹਾਂਜੀ, ਉਦੋਂ ਬੰਦਾ ਕਹਿੰਦਾ, ਯਾਰ ਰਾਤੀ ਮੈਂ ਮੋਟਰਸਾਈਕਲ ਜਾ ਰਿਹਾ, ਦੋ ਡਾਕੂਆਂ ਨੇ ਗਨ ਪੁਆਇੰਟ ਤੇ ਬਲਾਤਕਾਰ ਖੋਹ ਕੇ ਨੱਸ ਗਏ।
ਮੇਰੇ ਨਾ ਉਹ
ਮੇਰੇ ਨਾਲ ਅਠਾਰਾਂ ਸੌ ਦਾ ਬਲਾਤਕਾਰ ਹੋਇਆ। ਹਾਂ।
ਲੈ ਗਏ।
ਵਾਹ, ਮੇਰੀ ਯਾਰ, ਮੈਂ ਮੈਮਰੀ ਕਾਰਡ ਵੀ।
ਉਹ ਚੁੱਪ ਕਰ।
ਬਸ ਠੀਕ ਆ ਪੁੱਤ।
ਬਸ ਪੁੱਤ, ਦੱਸੀ।
ਹੁਣ ਕਰਾ।
ਓਏ।
ਬਸ ਪੁੱਤ, ਪੁੱਤ ਕੋਈ ਨਹੀਂ।
ਹਾਂਜੀ ਭਾਜੀ, ਅਠਾਰਾਂ ਸੌ ਰੁਪਏ ਦਾ।
ਮੇਰੇ ਮੇਰੇ ਚਾਚੂ ਨਾਲ ਬਲਾਤਕਾਰ ਹੋਇਆ।
ਓਏ।
ਹੈਂ, ਉਹਨੂੰ ਕੁੱਟਿਆ ਵੀ ਕੁੱਟਿਆ ਵੀ।
ਚੁੱਪ ਕਰਾ ਯਾਰ।
ਚੱਲ ਬਲਾਤਕਾਰ ਗਿਆ ਵਾ ਤੇ ਉਹ
ਚੁੱਪ ਕਰ ਜਾ।
ਬਸ ਪੁੱਤ।
ਓਏ, ਗਲਤ ਕਾਰ, ਗਲਤ ਕਾਰ ਕਰ ਲਾ।
ਸਬਰ ਕਰੀਦਾ ਵਾ, ਸਬਰ ਕਰੀਦਾ।
ਗਲਤ ਕਾਰ ਕਹਿ ਲਾ।
ਹੋਰ ਹੋਰ ਕਿਹਦੇ ਨਾਲ ਹੋਇਆ? ਹੋਰ ਕਿਹਦੇ ਨਾਲ ਹੋਇਆ?
ਬਸ ਗਲਤ ਕਾਰ।
ਬਸ ਉਹਦੇ ਨਾਲ ਹੋਇਆ ਤੇ ਮੇਰੇ ਨਾਲ, ਮੇਰੇ ਹਾਂਜੀ, ਮੇਰੇ ਚਾਚੂ ਨਾਲ ਉਹਨਾਂ ਨੇ।
ਛੱਡੋ ਯਾਰ, ਟੌਪਿਕ ਚੇਂਜ ਕਰੋ, ਛੱਡੋ, ਕੋਈ ਨਹੀਂ ਪੁੱਤ, ਅੱਲਾ ਖੈਰ, ਸਬਰ ਕਰੀਦਾ ਹੁੰਦਾ ਕੋਈ।
ਉਸਤਾਦ।